ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਗੁਰਿਆਈ ਦਿਵਸ ਵੀ ਹੈ। ਇਹ ਗੱਲ ਯਾਦ ਰੱਖੋ, ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ 1532 ਈਸਵੀ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਆਏ। ਉਸ ਵੇਲੇ ਨਾਮ ਭਾਈ ਲਹਿਣਾ ਜੀ ਆ ਤੇ 7 ਸਾਲ 1532 ਈਸਵੀ ਤੋਂ ਲੈ ਕੇ 1539 ਤੱਕ 7 ਸਾਲ ਸੇਵਾ ਕੀਤੀ, ਸਿਮਰਨ ਕੀਤਾ। ਜੋ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਉਹਨੂੰ ਆਪਣੇ ਜੀਵਨ ਵਿੱਚ ਸਤ ਬਚਨ ਕਹਿ ਕੇ ਕਮਾਇਆ। ਜੋ ਬਚਨ ਕਿਹਾ ਉਹਨੂੰ ਜੀਵਨ ਚ ਕਮਾਇਆ। ਤੇ ਤਾਂ ਹੀ ਬਾਬਾ ਸੱਤਾ ਜੀ ਤੇ ਬਲਵੰਡ ਜੀ ਨੇ ਆਪਣੇ ਅੰਮ੍ਰਿਤ ਬੋਲਾਂ ਵਿੱਚ ਬਚਨ ਕਹੇ ਨੇ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੇ ਜੋ ਖੀਵਦੈ। ਨਾਉ ਕਰਤਾ ਕਾਦਰ ਕਰੇ ਦਾ ਅਰਥ ਹੈ ਕਿ ਜਿਸ ਮਨੁੱਖ ਦਾ ਨਾਮ ਉਹ ਪਰਮਾਤਮਾ ਆਪ ਕਰੇ, ਉਹਨੂੰ ਤੋਲਿਆ ਜਾਂ ਜੋਖਿਆ ਨਹੀਂ ਜਾ ਸਕਦਾ, ਉਹਦੀ ਵਡਿਆਈ ਨੂੰ ਮਾਪਿਆ ਤੋਲਿਆ ਨਹੀਂ ਜਾ ਸਕਦਾ। ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੇ ਜੋ ਖੀਵਦੈ, ਦੇ ਗੁਨਾ ਸਤ ਭੈਣ ਭਰਾਵ ਹੈ ਪਾਰੰਗਤ ਦਾਨ ਪੜੀਵਦੈ। ਕਹਿਣ ਲੱਗੇ ਜਿਹੜੇ ਚੰਗੇ ਗੁਣ ਲੋਕ ਬੜੀ ਮਿਹਨਤ ਮਸ਼ੱਕਤ ਨਾਲ ਧਾਰਨ ਕਰਦੇ ਨੇ ਤੇ ਗੁਰੂ ਦੇ ਤੇ ਉਹ ਚੰਗੇ ਗੁਣ ਸਤ, ਸੰਤੋਖ, ਦਇਆ, ਧਰਮ, ਖਿਮਾ ਸਹਿਜੇ ਹੀ ਗੁਰੂ ਦੇ ਭੈਣ ਭਰਾਵਾਂ ਦੀ ਤਰ੍ਹਾਂ ਨੇ। ਭਾਵ ਗੁਰੂ ਵਿੱਚ ਚੰਗੇ ਗੁਣ ਨੇ। ਦੇ ਗੁਣਾ ਸਤ ਭੈਣ ਭਰਾਵ ਹੈ ਪਰ ਰੰਗਤ ਦਾਨ ਪੜੀਵਦੈ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵਦੈ। ਇਹਦੇ ਅਰਥ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਧਰਮ ਦਾ ਰਾਜ ਚਲਾਇਆ ਤੇ ਉਹਦੀ ਸੱਚ ਦੀ ਨੀਂਹ ਟਿਕਾਈ ਜਿਹੜਾ ਸਦੀਵ ਰਹਿਣ ਵਾਲਾ ਹੈ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵਦੈ। ਅੱਗੇ ਫਿਰ ਬਚਨ ਵਰਤਿਆ, ਲਹਿਣੇ ਧਰਿਓਣ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪ ਵਿੱਚ ਵਰਤ ਕੇ ਕਿਰਪਾ ਕੀਤੀ, ਭਾਈ ਲਹਿਣਾ ਜੀ ਤੇ ਆਪਣੀ ਬਖਸ਼ਿਸ਼ ਦਾ ਛਤਰ ਝੁਲਾ ਦਿੱਤਾ ਤੇ ਭਾਈ ਲਹਿਣਾ ਜੀ ਨੇ ਗੁਰੂ ਦੇ ਸ਼ਬਦ ਨਾਲ ਜੁੜ ਕੇ, ਉਪਦੇਸ਼ ਨਾਲ ਜੁੜ ਕੇ ਨਾਮ ਦਾ ਰਸ ਪੀਤਾ। ਲਹਿਣੇ ਧਰਿਉਣ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ। ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਏ ਜੀਦੈ। ਥੋੜਾ ਧਿਆਨ ਨਾਲ ਅਰਥ ਨੂੰ ਸੁਣਿਓ। ਮਤ ਗੁਰ ਆਤਮ ਦੇਵ ਦੀ, ਅਕਾਲ ਪੁਰਖ ਦੀ ਮਤ ਨਾਲ ਅਕਾਲ ਰੂਪ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਹੱਥ ਵਿੱਚ ਗਿਆਨ ਦੀ ਖੜਗ ਲੈ ਕੇ ਤੇ ਭਾਈ ਲਹਿਣਾ ਜੀ ਦੇ ਅੰਦਰੋਂ ਪਹਿਲਾਂ ਵਾਲਾ ਜੀਵਨ ਕੱਢ ਕੇ ਉਹਨਾਂ ਅੰਦਰ ਆਤਮਿਕ ਗਿਆਨ ਪੈਦਾ ਕਰਕੇ ਇੱਕ ਨਵਾਂ ਜੀਵਨ ਦੇ ਦਿੱਤਾ। ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਏ ਜੀਦੈ। ਫਿਰ ਇੰਨੀ ਜਦੋਂ ਕਿਰਪਾ ਵਰਤੀ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ। ਇਹਦੇ ਅਰਥ ਨੇ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰਕ ਰੂਪ ਵਿੱਚ ਹੁੰਦਿਆਂ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ, ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਤੇ ਨਮਸਕਾਰ ਕਰ ਦਿੱਤੀ। ਇਹਦੇ ਅਰਥ ਨੇ ਗੁਰ ਚੇਲੇ ਰਹਿਰਾਸ ਕੀ, ਰਹਿਰਾਸ ਦਾ ਭਾਵ ਅਰਦਾਸ ਕੀਤੀ, ਪ੍ਰਣਾਮ ਕੀਤਾ, ਨਮਸਕਾਰ ਕੀਤੀ। ਨਾਨਕ ਸਲਾਮਤ ਥੀਵਦੈ ਸਹਿ ਟਿੱਕਾ ਦਿੱਤੋਸ ਜੀਵਦੈ। ਤੇ ਮਹਾਰਾਜ ਨੇ ਗੁਰਿਆਈ ਰੂਪੀ ਤਿਲਕ ਟਿੱਕਾ ਲਾ ਦਿੱਤਾ, ਬਖਸ਼ਿਸ਼ ਕਰ ਦਿੱਤੀ, ਇਹ ਕਿਰਪਾ ਕਰ ਦਿੱਤੀ। ਫਿਰ ਅਗਲਾ ਬਚਨ ਉਹਨਾਂ ਵਰਤਿਆ, ਕਿਉਂਕਿ 7 ਸਾਲ ਦੀ ਘਾਲਣਾ ਹੈ। ਇਹ ਗੱਲ ਭੁੱਲੋ ਨਾ ਕਿ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਚਨ ਕਹੇ, ਭਾਈ ਲਹਿਣਾ ਜੀ ਨੇ ਆਪਣੇ ਜੀਵਨ ਅੰਦਰ 7 ਬਚਨ ਕਹਿ ਕੇ ਕਮਾਇਆ। ਅੱਧੀ ਰਾਤ ਦਾ ਵੇਲਾ ਹੈ, ਜੇ ਧਰਮਸ਼ਾਲਾ ਦੀ ਕੰਧ ਡਿੱਗਦੀ ਹੈ, ਪੁੱਤਰਾਂ ਨੂੰ ਬਚਨ ਕਹੇ, ਉਹਨਾਂ ਕਿਹਾ ਮਹਾਰਾਜ ਸਵੇਰ ਵੇਲੇ ਕੱਢ ਲਵਾਂਗੇ। ਜਦੋਂ ਭਾਈ ਲਹਿਣਾ ਜੀ ਨੂੰ ਕਿਹਾ ਕਾਲੀ ਬੋੜੀ ਰਾਤ ਹੈ, ਮੀਂਹ ਵਰਦਾ ਪਿਆ ਤੇ ਧਰਮਸ਼ਾਲਾ ਦੀ ਕੰਧ ਕੱਢਣ ਲੱਗ ਪਏ। ਪੁੱਤਰਾਂ ਨੇ ਬਚਨ ਕਹੇ ਵੀ ਰਾਤ ਵੇਲੇ ਕੰਧ ਟਿਕਣੀ ਨਹੀਂ, ਮੀਂਹ ਵਰਦਾ, ਜਿੰਨਾ ਕੋ ਇੱਟ ਗਾਰਾ ਰੱਖਦੇ ਹੋ ਉਹ ਖੁਰ ਜਾਂਦਾ ਹੈ। ਤੇ ਬਚਨ ਕੀ ਕਿਹਾ? ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਚਨ ਕਿਹਾ ਹੈ, ਹੁਕਮ ਕੀਤਾ, ਮੈਂ ਤੇ ਹੁਕਮ ਨੂੰ ਕਮਾਉਣਾ ਹੈ। ਇਹਨਾਂ 7 ਬਚਨ ਦੇ ਅਧਿਕਾਰੀ ਬਣੇ ਤੇ ਫਿਰ ਤਾਂ ਹੀ ਬਚਨ ਵਰਤੇ। ਇੱਥੇ ਸੱਤਾ ਜੀ ਤੇ ਬਲਵੰਡ ਜੀ ਨੇ ਲਹਿਣੇ ਦੀ ਫੇਰਾਈਐ ਨਾਨਕਾ ਦੋਹੀ ਖੱਟੀਐ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ, ਝੁੱਲੇ ਸੋ ਛੱਤ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ। ਕਹਿਣ ਲੱਗੇ ਗੁਰੂ ਅੰਗਦ ਸਾਹਿਬ ਜੀ ਤੇ ਜਦੋਂ ਕਿਰਪਾ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ, ਇਸ਼ਕ ਕੀ ਬੱਠੀ ਮੇ ਜਿਸਮ ਜਲਾ ਦਿਆ, ਲਹਿਣੇ ਕੋ ਗੁਰੂ ਅੰਗਦ ਬਣਾ ਦਿਆ। ਤੇ ਫਿਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਵਡਿਆਈ, ਉਹਨਾਂ ਦੀ ਸ਼ੋਭਾ ਦੀ ਧੁੰਮ ਚਾਰ ਚੁਫੇਰੇ ਪੈ ਗਈ। ਜੋਤ ਉਹੀ ਵਰਤਦੀ ਪਈ ਆ, ਕੇਵਲ ਗੁਰੂ ਨਾਨਕ ਸਾਹਿਬ ਨੇ ਕਾਇਆ ਨੂੰ ਬਦਲਾਇਆ ਹੈ। ਇੱਥੇ ਮੈਂ ਬੇਨਤੀ ਕਰਾਂ, ਅੱਜ ਗੁਰਿਆਈ ਦਿਵਸ ਹੈ, ਇਹ ਯਾਦ ਰੱਖਿਓ, ਧੰਨ ਗੁਰੂ ਅੰਗਦ ਸਾਹਿਬ ਜੀ ਦਾ ਪ੍ਰਕਾਸ਼ 1504 ਈਸਵੀ ਅੰਦਰ ਹੁੰਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਸ਼ਰਨ ਵਿੱਚ 1532 ਈਸਵੀ ਵਿੱਚ ਆਏ, 28 ਸਾਲ ਦੀ ਆਰਵਲ ਹੈ। ਤੇ 1532 ਈਸਵੀ ਤੋਂ ਲੈ ਕੇ 1539 ਤੱਕ 7 ਸਾਲ ਦੀ ਅੱਤ ਦੀ ਘਾਲਣਾ ਘਾਲੀ, ਸੇਵਾ ਕੀਤੀ, ਸਿਮਰਨ ਕੀਤਾ। ਤੇ 7 ਸਾਲਾਂ ਦੀ ਘਾਲਣਾ ਤੋਂ ਬਾਅਦ 1539 ਵਿੱਚ ਗੁਰਤਾ ਸਤੰਬਰ ਮਹੀਨਾ 1539 ਈਸਵੀ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰਿਆਈ ਬਖਸ਼ ਕੇ ਨਮਸਕਾਰ ਕਰ ਦਿੱਤੀ। 1539 ਤੋਂ ਲੈ ਕੇ ਤੇ 1552 ਈਸਵੀ ਤੱਕ ਧੰਨ ਗੁਰੂ ਅੰਗਦ ਸਾਹਿਬ ਜੀ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਮਨੁੱਖਤਾ ਤੇ ਬੇਅੰਤ ਪਰਉਪਕਾਰ ਤੇ ਬਖਸ਼ਿਸ਼ਾਂ ਕੀਤੀਆਂ। ਤਿੰਨ ਗੱਲਾਂ ਹਜ਼ੂਰ ਦੇ ਜੀਵਨ ਦੀਆਂ ਬਹੁਤ ਅਹਿਮ ਨੇ। ਇੱਕ ਤੇ ਸਭ ਤੋਂ ਪਹਿਲਾਂ ਮਹਾਰਾਜ ਨੇ ਕਿਰਪਾ ਕੀਤੀ ਕਿ ਗੁਰਮੁਖੀ ਲਿਪੀ ਬਣਾਈ।
ਵਿੱਦਿਆ ਦਾ ਪ੍ਰਚਾਰ ਪ੍ਰਸਾਰ ਕੀਤਾ, ਵਿੱਦਿਆ ਹਰ ਮਨੁੱਖ ਤੱਕ ਪਹੁੰਚ ਸਕੇ। ਵੇਖੋ, ਪਹਿਲਾਂ ਵਿੱਦਿਆ ਰਾਜ ਘਰਾਣਿਆਂ ਨੂੰ ਮਿਲਦੀ ਸੀ, ਰਾਜਿਆਂ ਦੇ ਪੁੱਤਰਾਂ ਧੀਆਂ ਨੂੰ ਮਿਲਣੀ ਜਾਂ ਰਾਜਿਆਂ ਦੇ ਵਜ਼ੀਰਾਂ ਦੇ ਅਹਿਲਕਾਰਾਂ ਦੇ ਪੁੱਤਰ ਧੀਆਂ ਨੂੰ ਮਿਲਣੀ, ਜਾਂ ਜਿਹੜਾ ਵਕਤ ਦਾ ਪੁਜਾਰੀ ਬੰਦਾ ਸੀ, ਧਰਮ ਦਾ ਪੁਜਾਰੀ, ਤੇ ਖਾਸ ਕਰਕੇ ਉਹਦੇ ਬੱਚਿਆਂ ਨੂੰ ਵਿੱਦਿਆ ਮਿਲਦੀ ਸੀ। ਪਰ ਗੁਰੂ ਅੰਗਦ ਸਾਹਿਬ ਨੇ ਕਿਰਪਾ ਕੀਤੀ, ਇਸ ਵਿੱਦਿਆ ਦਾ ਪ੍ਰਚਾਰ ਪ੍ਰਸਾਰ ਕੀਤਾ। ਮਹਾਰਾਜ ਜੀ ਨੇ ਜਿਹੜੀ ਮਹਾਜਨੀ ਲਿਪੀ ਸੀ, ਇਹ ਪਹਿਲਾਂ ਦੋ ਲਿਪੀਆਂ ਰਹੀਆਂ, ਟਾਕਰੀ ਤੇ ਮਹਾਜਨੀ। ਟਾਕਰੀ ਤੇ ਮਹਾਜਨੀ ਲਿਪੀ ਜਿਹੜੀ ਸੀ, ਇਹਦੇ ਵਿੱਚ ਲਗਾ ਮਾਤਰਾ ਦਾ ਕੋਈ ਥਾਂ ਨਹੀਂ ਸੀ, ਤਾਂ ਸ਼ਬਦਾਂ ਦੀ ਬਣਤਰ ਠੀਕ ਨਹੀਂ ਬਣਦੀ ਸੀ। ਕਦੀ ਸ਼ਬਦ ਲਿਖਤੀ ਠੀਕ ਨਹੀਂ ਬਣਦੇ ਸੀ, ਕਦੀ ਇਹ ਸ਼ਬਦ ਬੋਲਣ ਵਿੱਚ ਠੀਕ ਨਹੀਂ ਆਉਂਦੇ ਸਨ। ਸਾਹਿਬ ਨੇ ਕਿਰਪਾ ਕੀਤੀ, ਮਹਾਜਨੀ ਤੇ ਟਾਕਰੀ ਲਿਪੀ ਨੂੰ ਸੁਧਾਰਨ ਤੋਂ ਬਾਅਦ ਲਗਾ ਮਾਤਰਾ ਦਰਜ ਕਰਕੇ ਬੇਅੰਤ ਰਹਿਮਤ ਵਰਤਾ ਕੇ ਇੱਕ ਗੁਰਮੁਖੀ ਲਿਪੀ ਬਣਾਈ। ਔਰ ਯਾਦ ਰੱਖਿਓ, ਜਿੰਨੀ ਅੰਮ੍ਰਿਤ ਬਾਣੀ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੀ ਜਾਂ ਭਗਤ ਸਾਹਿਬਾਨਾਂ ਦੀ ਬਾਣੀ ਜੋ ਪੋਥੀਆਂ ਰੂਪ ਵਿੱਚ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਸੀ, ਮਹਾਰਾਜ ਨੇ ਉਹਨੂੰ ਗੁਰਮੁਖੀ ਲਿਪੀ ਵਿੱਚ ਉਹਦਾ ਉਤਾਰਾ ਵੀ ਕੀਤਾ। ਇਹ ਸਭ ਤੋਂ ਅਹਿਮ ਕਾਰਜ ਮਹਾਰਾਜ ਨੇ ਕੀਤਾ। ਦੂਸਰੀ ਗੱਲ, ਸਤਿਗੁਰੂ ਨੇ ਇੱਕ ਕਿਰਪਾ ਕੀਤੀ ਕਿ ਜਦੋਂ ਸ਼ੇਰ ਸ਼ਾਹ ਸੂਰੀ ਕੋਲੋਂ ਆਗਰੇ ਦੀ ਧਰਤੀ ਤੋਂ ਹਾਰ ਕੇ ਆਗਰੇ ਦੇ ਇਲਾਕੇ ਵਿੱਚੋਂ ਤੇ ਹਮਾਯੂ ਦੌੜ ਕੇ ਪੰਜਾਬ ਦੀ ਧਰਤੀ ਤੇ ਖਡੂਰ ਸਾਹਿਬ ਆਉਂਦਾ ਹੈ, ਸ਼ਾਮ ਦਾ ਵੇਲਾ ਹੈ ਤੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉੱਥੇ ਸ਼ਾਮ ਵੇਲੇ ਬੱਚਿਆਂ ਨੂੰ ਘੋਲ ਕਰਵਾ ਰਹੇ ਨੇ, ਖੇਡ ਵਿੱਦਿਆ ਨਾਲ ਜੋੜ ਰਹੇ ਨੇ, ਤਾਂ ਜੋ ਉਹਨਾਂ ਦੇ ਸਰੀਰਕ ਤੌਰ ਤੇ ਉਹ ਬਲਵਾਨ ਰਹਿ ਸਕਣ, ਤੰਦਰੁਸਤ ਰਹਿ ਸਕਣ, ਅਰੋਗ ਰਹਿ ਸਕਣ। ਤੇ ਜਦੋਂ ਮਹਾਰਾਜ ਇੱਥੇ ਬੱਚਿਆਂ ਨੂੰ ਘੋਲ ਕਰਵਾ ਰਹੇ ਨੇ ਤੇ ਹਿਮਾਯੂ ਆਇਆ, ਅੰਦਰ ਰਾਜ ਦਾ ਰਾਜੇਪਣ ਦਾ ਅਹੰਕਾਰ ਸੀ, ਸਤਿਗੁਰੂ ਬੇਪਰਵਾਹ, ਸਤਿਗੁਰੂ ਨੇ ਧਿਆਨ ਨਾ ਦਿੱਤਾ ਤੇ ਉਹਨੇ ਤਲਵਾਰ ਦੀ ਮੁੱਠ ਤੇ ਹੱਥ ਰੱਖਿਆ ਸੀ। ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਨੇਤਰ ਭਰ ਕੇ ਵੇਖਿਆ, ਇੱਕ ਬਚਨ ਕਿਹਾ, ਕਹਿਣ ਲੱਗੇ, ਹਿਮਾਯੂ, ਜਿੱਥੇ ਤਲਵਾਰ ਚਲਾਉਣੀ ਸੀ ਜੰਗ ਦੇ ਮੈਦਾਨ ਵਿੱਚ, ਉੱਥੋਂ ਛੱਡ ਕੇ ਭੱਜ ਕੇ ਆ ਗਏ ਤੇ ਗੁਰੂ ਦੇ ਦਰ ਆ ਕੇ ਫਕੀਰਾਂ ਦੇ ਧਰਮ ਦੇ ਸਥਾਨ ਤੇ ਆ ਕੇ ਤਲਵਾਰ ਦਾ ਡਰ ਦਿੰਨੇ। ਇੰਨੀ ਗੱਲ ਕਹਿਣ ਦੀ ਦੇਰ ਸੀ, ਇਤਿਹਾਸ ਕਹਿੰਦਾ ਹੈ ਕਿ ਇਹ ਜਿਹੜਾ ਭਾਈ ਹਿਮਾਯੂ ਸੀ ਰਾਜਾ, ਸਤਿਗੁਰੂ ਦੇ ਚਰਨਾਂ ਤੇ ਢਹਿ ਪਿਆ, ਭੁੱਲ ਬਖਸ਼ਾਈ, ਖਿਮਾ ਮੰਗੀ, ਸਤਿਗੁਰੂ ਨੇ ਉਪਦੇਸ਼ ਦਿੱਤਾ। ਇਹ ਦੂਸਰੀ ਮੈਂ ਜਿਹੜੀ ਬੇਨਤੀ ਕਹਿ ਰਿਹਾ ਕਿ ਯਾਦ ਰੱਖਣ ਯੋਗ ਬਾਤ ਹੈ, ਜਿਹੜੀ ਖੇਡਾਂ ਨੇ।
ਘੋਲ ਵਿਦਿਆ ਹੈ, ਇਹਦਾ ਵੀ ਮਨੁੱਖਤਾ ਵਿੱਚ ਪ੍ਰਚਾਰ ਪ੍ਰਸਾਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕੀਤਾ। ਮੈਂ ਇੱਕ ਬੇਨਤੀ ਤੁਹਾਨੂੰ ਕਹਿਣ ਲੱਗਿਆ, ਬਹੁਤ ਧਿਆਨ ਨਾਲ ਸੁਣਿਓ। ਆਮ ਅੱਜ ਵੀ ਥਾਂ ਥਾਂ ਤੇ ਪਿੰਡਾਂ ਥਾਵਾਂ ਅੰਦਰ ਵੱਖ-ਵੱਖ ਖੇਡਾਂ ਹੁੰਦੀਆਂ, ਉੱਥੇ ਕਈ ਵਾਰੀ ਆਮ ਮਨੁੱਖਾਂ ਦੇ ਨਾਮ ਲਿਖੇ ਹੁੰਦੇ ਨੇ, ਆਮ ਬੰਦਿਆਂ ਦੇ, ਕਿ ਫਲਾਣੇ ਦੀ ਕਿਰਪਾ ਨਾਲ, ਫਲਾਣੇ ਦੀ ਰਹਿਨੁਮਾਈ ਹੇਠ ਇਹ ਖੇਡਾਂ ਹੋ ਰਹੀਆਂ। ਹੱਥ ਜੋੜ ਕੇ ਮੈਂ ਬੇਨਤੀ ਕਹਿ ਰਿਹਾ, ਬੰਦਿਆਂ ਦਾ ਨਾਂ ਲਿਖੋ, ਜੀ ਸਦਕੇ ਲਿਖੋ, ਪਰ ਜਦੋਂ ਵੀ ਕਿਤੇ ਖੇਡਾਂ ਕਰਵਾਓ, ਕਿਸੇ ਵੀ ਨਗਰ ਸ਼ਹਿਰ ਵਿੱਚ ਬੱਚਿਆਂ ਦੀਆਂ ਖੇਡਾਂ ਹੋਣ, ਕੋਈ ਵੀ ਖੇਡ ਹੋਵੇ, ਉੱਥੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ ਜ਼ਰੂਰ ਲਿਖੋ। ਉੱਥੇ ਇਹ ਕਾਰਜ ਜ਼ਰੂਰ ਕਰੋ। ਉੱਥੇ ਲਿਖੋ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਰਹਿਮਤ ਵਰਤ ਰਹੀ ਹੈ, ਤਾਂ ਜੋ ਸਰੀਰਕ ਅਰੋਗਤਾ ਮਿਲ ਸਕੇ। ਇਹ ਦੂਸਰੀ ਸਤਿਗੁਰੂ ਨੇ ਕਿਰਪਾ ਕੀਤੀ। ਤੀਸਰੀ ਜਿਹੜੀ ਰਹਿਮਤ ਹੈ, ਉਹ ਇੱਕ ਬੜੀ ਵੱਡੀ ਕਿਰਪਾ ਇਹ ਵਰਤਾਈ ਕਿ ਬਹੁਤ ਵਾਰੀ ਇਸਤਰੀ ਦਾ ਨਿਰਾਦਰ ਹੀ ਕੀਤਾ ਗਿਆ। ਧੰਨ ਗੁਰੂ ਅੰਗਦ ਸਾਹਿਬ ਨੇ ਕਿਰਪਾ ਕੀਤੀ, ਮਾਤਾ ਖੀਵੀ ਜੀ ਨੂੰ, ਧਰਮ ਸੁਪਤਨੀ ਨੇ ਮਾਤਾ ਖੀਵੀ ਜੀ ਨੂੰ ਲੰਗਰਾਂ ਦੀ ਜ਼ਿੰਮੇਵਾਰੀ ਦੇ ਕੇ ਤੇ ਸਤਿਗੁਰੂ ਨੇ ਕਿਰਪਾ ਕੀਤੀ। ਸ਼ਬਦ ਵੀ ਵਰਤਿਆ ਬਾਬਾ ਸੱਤਾ ਜੀ ਬਲਵੰਡ ਜੀ ਨੇ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਇਹ ਕਿਰਪਾ ਕਰ ਦਿੱਤੀ ਮਾਤਾ ਖੀਵੀ ਜੀ ਨੂੰ ਲੰਗਰਾਂ ਦੀ ਮੁੱਖ ਸੇਵਾਦਾਰ ਜ਼ਿੰਮੇਵਾਰੀ ਦੇ ਕੇ ਇੱਕ ਇਸਤਰੀ ਦਾ, ਜਿਹਦਾ ਬਹੁਤੀ ਵਾਰੀ ਨਿਰਾਦਰ ਕਰਦੇ ਰਹੇ ਲੋਕ, ਤੇ ਉਹਨੂੰ ਬੜਾ ਵੱਡਾ ਸਤਿਕਾਰ ਵੀ ਦਿੱਤਾ, ਬਹੁਤ ਵੱਡਾ ਅਦਬ ਵੀ ਦਿੱਤਾ। ਅੱਜ ਵੀ ਮਾਤਾਵਾਂ ਭੈਣਾਂ ਨੂੰ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦਾ ਬਹੁਤ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਸਾਹਿਬ ਨੇ ਇਹ ਕਿਰਪਾ ਕੀਤੀ। ਅੱਜ ਸਤਿਗੁਰੂ ਜੀ ਦਾ ਗੁਰਿਆਈ ਦਿਵਸ ਹੈ। ਸਤਿਗੁਰੂ ਨੇ ਇੱਥੇ ਅੱਜ ਬਚਨ ਵਰਤੇ ਨੇ, ਕਹਿਣ ਲੱਗੇ ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਗੁਰੂ ਦੀ ਕਿਰਪਾ ਦੇ ਨਾਲ ਮੇਰੇ ਮਨ ਵਿੱਚ ਪਰਮਾਤਮਾ ਦਾ ਨਾਮ ਵਸਿਆ, ਤੇ ਜਦੋਂ ਦਾ ਨਾਮ ਵਸ ਗਿਆ, ਪਰਮਾਤਮਾ ਵਸ ਗਿਆ, ਮੈਂ ਜੋ ਵੀ ਮੰਗਣਾ ਗੁਰੂ ਮੇਰੀ ਝੋਲੀ ਵਿੱਚ ਪਾ ਦਿੰਦਾ, ਗੁਰੂ ਇਹ ਕਿਰਪਾ ਕਰ ਦਿੰਦਾ। ਗੁਰੂ ਨੇ ਹੀ ਇਹ ਬਾਤ ਸਮਝਾਈ ਹੈ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੈ ਕਾਮ।